ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਜਾਂਦੇ ਨੇ ਤੇ ਕਈ ਵਾਰ ਇਹ ਹੁੰਦਾ ਕਿ ਦਿਨ ਭਰ ਦੇ ਵਿੱਚ ਹੀ ਉਹ ਮੁੜਨਾ ਪੈਂਦਾ ਹੈ ਤੇ ਜੇਕਰ ਕੋਈ ਦੇਰ ਸਵੇਰ ਹੋ ਜਾਏ ਤਾਂ ਉੱਥੇ ਰਹਿਣ ਦਾ ਪ੍ਰਬੰਧ ਬਹੁਤ ਘੱਟ ਹੈ। ਹੁਣ ਇੱਕ ਨਵਾਂ ਰਿਜ਼ੋਰਟ ਬਣਾਇਆ ਜਾ ਰਿਹਾ ਹੈ ਜੋ ਥੋੜੀ ਦੂਰੀ ਦੇ ਉੱਤੇ ਆ, ਪੰਜ ਸੌ ਮੀਟਰ ਦੀ ਦੂਰੀ ਦੇ ਉੱਤੇ ਆ ਮੁੱਖ ਗੁਰੂ ਘਰ ਤੋਂ। ਅਗਲੇ ਮਹੀਨੇ ਤੋਂ ਸ਼ੁਰੂ ਹੋ ਜਾਏਗਾ ਬਣਨਾ, ਚੌਵੀ ਦੇ ਅੰਤ ਤੱਕ ਉਹਦੀਆਂ ਸੰਭਾਵਨਾਵਾਂ ਬਣਨ ਦੀਆਂ, ਤੇ ਪੰਜ ਮੰਜ਼ਿਲਾ ਹੋਵੇਗਾ ਜਿਹਦੇ ਵਿੱਚ ਰਹਿਣ ਸਹਿਣ ਦੀ ਸਾਰੀ ਸਹੂਲਤ ਦਿੱਤੀ ਜਾਵੇਗੀ ਸਿੱਖ ਸ਼ਰਧਾਲੂਆਂ ਨੂੰ। ਸਿੱਖ ਸ਼ਰਧਾਲੂਆਂ ਵਾਸਤੇ ਜਿਹੜੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਜਾਂਦੇ ਨੇ ਤੇ ਕਈ ਵਾਰ ਇਹ ਹੁੰਦਾ ਕਿ ਦਿਨ ਭਰ ਦੇ ਵਿੱਚ ਹੀ ਉਹ ਮੁੜਨਾ ਪੈਂਦਾ ਹੈ ਤੇ ਜੇਕਰ ਕੋਈ ਦੇਰ ਸਵੇਰ ਹੋ ਜਾਏ ਤਾਂ ਉੱਥੇ ਰਹਿਣ ਦਾ ਪ੍ਰਬੰਧ ਬਹੁਤ ਘੱਟ ਹੈ। ਹੁਣ ਇੱਕ ਨਵਾਂ ਰਿਜ਼ੋਰਟ ਬਣਾਇਆ ਜਾ ਰਿਹਾ ਹੈ ਜੋ ਥੋੜੀ ਦੂਰੀ ਦੇ ਉੱਤੇ ਆ, ਪੰਜ ਸੌ ਮੀਟਰ ਦੀ ਦੂਰੀ ਦੇ ਉੱਤੇ ਆ ਮੁੱਖ ਗੁਰੂ ਘਰ ਤੋਂ, ਤਾਂ ਉਹ ਅਗਲੇ ਮਹੀਨੇ ਤੋਂ ਸ਼ੁਰੂ ਹੋ ਜਾਏਗਾ ਬਣਨਾ, ਚੌਵੀ ਦੇ ਅੰਤ ਤੱਕ ਉਹਦੀਆਂ ਸੰਭਾਵਨਾਵਾਂ ਬਣਨ ਦੀਆਂ, ਤੇ ਪੰਜ ਮੰਜ਼ਿਲਾ ਹੋਵੇਗਾ ਜਿਹਦੇ ਵਿੱਚ ਰਹਿਣ ਸਹਿਣ ਦੀ ਸਾਰੀ ਸਹੂਲਤ ਦਿੱਤੀ ਜਾਵੇਗੀ ਸਿੱਖ ਸ਼ਰਧਾਲੂਆਂ ਨੂੰ।
ਉਹਦੇ ਵਿੱਚ ਜਿਮ ਵੀ ਲਾਉਣਾ ਹੈ,
ਹੂੰ
ਜਿਹੜੇ ਸ਼ਰਧਾਲੂ ਉੱਥੇ ਰੁਕਣਗੇ ਉਹ ਸਵੇਰੇ ਉੱਠ ਕੇ ਕਸਰਤ ਵੀ ਕਰ ਸਕਣਗੇ।
ਹੂੰ
ਪਤਾ ਲੱਗਿਆ ਕਿ ਤੀਹ ਕਰੋੜ
ਹੂੰ
ਪਾਕਿਸਤਾਨੀ ਰੁਪਏ ਕਰੀਬ ਅੱਠ ਪੁਆਇੰਟ ਇਕਾਨਵੇਂ ਕਰੋੜ
ਹੂੰ ਹੂੰ
ਇਹ ਪੰਜ ਮੰਜ਼ਲਾ, ਇਹਦਾ ਨਾਂ ਵੀ ਰੱਖਿਆ ਦਰਸ਼ਨ ਰਿਜ਼ੋਰਟ।
ਹੂੰ
ਇਹਦਾ ਨਿਰਮਾਣ ਅਗਲੇ ਮਹੀਨੇ ਸ਼ੁਰੂ ਹੋਵੇਗਾ। ਇਹਦੇ ਨਾਲ ਅਗਲੇ ਮਹੀਨੇ ਜਦੋਂ ਨੀਂਹ ਪੱਥਰ ਰੱਖ ਕੇ ਇਹ ਕਹਿੰਦੇ ਆ ਚੌਵੀ ਦੇ ਅਖੀਰ ਤੱਕ ਪੂਰਾ ਕਰ ਲਿਆ ਜਾਵੇਗਾ। ਉੱਥੋਂ ਦੇ ਸੂਬਾਈ ਸਕੱਤਰ ਨੇ ਦੱਸਿਆ ਕਿ ਰਿਜ਼ੋਰਟ ਦੀ ਉੱਪਰੀ ਮੰਜ਼ਿਲ ਤੇ ਘੱਟੋ ਘੱਟ ਦਸ ਕੁ ਕਮਰੇ, ਮਿੰਨੀ ਥੀਏਟਰ ਤੇ ਜਿਮ ਵੀ ਹੋਵੇਗਾ।
ਹੂੰ
ਭਾਵ ਤੁਸੀਂ ਜੇ ਉੱਥੇ ਐਂਟਰਟੇਨਮੈਂਟ ਕਰਨਾ, ਮਨ ਪਰਚਾਵਾ ਕਰਨਾ, ਕਰ ਸਕਦੇ ਹੋ।
ਹੂੰ ਹੂੰ
ਉਹਦੇ ਨਾਲ ਹੀ ਉੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਆਦਮ ਕੱਦ ਬੁੱਤ ਵੀ
ਹੂੰ
ਸਥਾਪਿਤ ਕੀਤਾ ਗਿਆ, ਉਹਦੇ ਨੇੜੇ ਹੀ ਹੈ, ਜਿਹੜਾ ਕਿ ਲਾਹੌਰ ਤੋਂ ਨਾਰੋਵਾਲ ਪਹੁੰਚੇ ਬਾਬਰ ਜਲੰਧਰੀ ਲੋਹੇ ਦੇ ਸਟੈਂਡ ਤੇ ਇਹਨੂੰ ਲਾਇਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਸੌ ਅੱਸੀਵੀਂ ਬਰਸੀ ਮਨਾਈ ਜਾ ਰਹੀ ਹੈ, ਉਹਨੂੰ ਸਮਰਪਿਤ ਕਰਕੇ ਇਹ ਬੁੱਤ ਦੇਖਿਆ ਜਾ ਰਿਹਾ ਹੈ।
ਜੀ ਹੂੰ
ਤੇ ਇੱਕ ਦਰਸ਼ਨ ਰਿਜ਼ੋਰਟ ਹੋ ਗਿਆ। ਦੋ ਚੀਜ਼ਾਂ ਪਾਕਿਸਤਾਨ ਦੀ ਸਰਕਾਰ ਵੱਲੋਂ ਇਹ ਸਥਾਪਿਤ ਕੀਤੀਆਂ ਜਾ ਰਹੀਆਂ ਨੇ।
ਹੂੰ
ਅਸੀਂ ਤਾਂ ਇਹ ਕਹਿੰਦੇ ਹਾਂ, ਜਿਵੇਂ ਨਵਜੋਤ ਸਿੱਧੂ ਕਹਿੰਦੇ ਆ ਕਿ ਆ ਬਾਘਾ ਤੇ ਹੁਸੈਨੀ ਵਾਲਾ ਬਾਰਡਰ ਖੋਲੋ, ਅਸੀਂ ਆਪਣਾ ਵਪਾਰ ਵੀ ਉਧਰ ਕਰੀਏ।
ਹੂੰ
ਜੇ ਤੇਤੀ ਮੁਲਕਾਂ ਦੇ ਵਿੱਚ ਵੀਜ਼ਾ ਤੋਂ ਬਿਨਾਂ ਭਾਰਤੀ ਜਾ ਸਕਦੇ ਆ, ਇੱਥੇ ਵੀ ਕਰ ਲਓ।
ਹੂੰ
ਬੰਦਾ ਰਾਤ ਨੂੰ ਲਾਹੌਰ ਜਾ ਕੇ ਸਵੇਰੇ ਤੁਰੇ ਤੇ ਸ਼ਾਮ ਤੱਕ ਵਾਪਸ ਆ ਜੇ। ਸਾਡੀਆਂ ਸਾਂਝਾਂ ਬਹੁਤ ਨੇ, ਪਰ ਸਿਆਸਤ, ਇਹ ਮਰ ਜਾਣੀ ਸਿਆਸਤ ਨੇ ਜਿਹੜਾ ਸਾਰਾ ਕੁਝ ਡੁੱਬਿਆ ਉਹ ਇਹਦੇ ਆ।
ਹੂੰ
ਤੇ ਵੋਟਾਂ ਕਿਵੇਂ ਮਿਲਣ? ਜੇ ਸ਼ਾਂਤੀਆਂ ਹੀ ਹੋ ਗਈਆਂ ਮੁਲਕਾਂ ਦੇ ਵਿੱਚ ਤਾਂ ਜਿਹੜੇ ਲੋਕਾਂ ਨੇ ਹਥਿਆਰ ਵੇਚਣੇ ਆ ਉਹ ਕਿਹਨੂੰ ਵੇਚਣਗੇ?
ਜੀ,
ਉਹ ਤਾਂ ਜੰਗਾਲ ਲੱਗ ਜਾਣਗੇ ਪਏ ਪਏ
ਜੀ।
ਸੋ ਆ ਜਿਹੜੀਆਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜੰਗਾਂ ਲੱਗ ਰਹੀਆਂ ਨੇ, ਉਹ ਵੀ ਉਹਦੇ ਚੋਂ ਹਿੱਸਾ ਨੇ
ਹੂੰ ਜੀ।
ਸੋ ਦੇਖਦੇ ਹਾਂ ਹੁਣ ਆਪਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਵਾਪਰਦਾ ਹੈ। ਆਸ ਰੱਖਣੀ ਚਾਹੀਦੀ ਹੈ ਕਿ ਸਰਹੱਦਾਂ ਤੇ ਤਣਾਅ ਘਟਾ ਕੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਨੇ ਉਹ ਹੋਰ ਲੱਗਣ, ਸਾਡੇ ਵਾਲੇ ਪਾਸੇ ਵੀ ਲੱਗਣ ਤੇ ਜੇ ਤੇਤੀ ਮੁਲਕਾਂ ਦੇ ਵਿੱਚ ਤੁਸੀਂ ਬਿਨਾਂ ਉਸ ਤੋਂ ਜਾ ਸਕਦੇ ਹੋ, ਫਿਰ ਕਰਤਾਰ ਸਾਹਿਬ ਦਾ ਲਾਂਘਾ ਜਿਹੜਾ, ਉਹਦੇ ਵਿੱਚ ਪਿੱਛੇ ਗੱਲ ਚੱਲੀ ਸੀ, ਉਹ ਸਿਰੇ ਚੜ੍ਹ ਗਈ ਕਿ ਨਹੀਂ, ਕਿ ਅਗਲੇ ਸਮੇਂ ਵਿੱਚ ਦੋ ਚੀਜ਼ਾਂ ਅਸੀਂ ਖਤਮ ਕਰਨ ਜਾ ਰਿਹਾ ਪਾਕਿਸਤਾਨ।
ਜੀ।
ਇੱਕ ਤਾਂ ਜਿਹੜੀ ਪਾਸਪੋਰਟ ਦੀ ਸ਼ਰਤ ਹੈ, ਉਹਨੂੰ ਆਧਾਰ ਕਾਰਡ ਨਾਲ ਜੋੜ ਲਿਆ ਜਾਵੇਗਾ, ਤੇ ਦੂਜਾ ਜਿਹੜਾ ਉਹ ਸੋਲਾਂ ਜਾਂ ਸਤਾਰਾਂ ਡਾਲਰ ਲੱਗਦੇ ਆ ਉਹ ਖਤਮ ਕਰ ਦਿੱਤੇ ਜਾਣਗੇ।
ਹੂੰ
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।